ਲਓ, ਦਰਵੇਸ਼ ਆ ਗਿਆ ਖੇਡ ਮੈਦਾਨ ਦੇ ਵਿੱਚ। ਰਾਮ ਸਿੰਘ ਜੀ ਮੇਲਾ ਝਾੜ ਸਾਹਿਬ ਸਾਹਿਬ ਦੇ ਨੰਬਰ ਨੇ। ਫਤਿਹਗੜ੍ਹ ਸਾਹਿਬ ਦੀ ਸ਼ਾਨ ਹੈ ਇਹ ਨੌਜਵਾਨ, ਵਿਦੇਸ਼ਾਂ ਵਾਲੇ ਕੰਨ ਕੋ ਸਤਪਾਲ ਸਿੰਘ ਦਾ ਪੁੱਤਰ ਦਵਿੰਦਰ ਸਿੰਘ ਕੋਚ ਲਈ ਖੇਡਦਾ ਨੌਜਵਾਨ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਕਬੱਡੀ ਕਲੱਬ ਸ੍ਰੀ ਚਮਕੌਰ ਸਾਹਿਬ ਦੇ ਲਈ ਕਬੱਡੀਆਂ ਪਾਉਂਦਾ ਹੈ। ਪੰਜਾਬ ਦੇ ਕਬੱਡੀ ਕੱਪਾਂ ਤੇ ਬੱਲੇ ਬੱਲੇ ਕਰਵਾਉਂਦਾ। ਪਹਿਲੀ ਕਬੱਡੀ ਕਹਿੰਦੇ ਬਿੱਲੂ ਮੰਡੀਆਂ ਵਾਲਾ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸਾਬੀ ਝਾੜ ਸਾਹਿਬ ਵਾਲਾ ਹੈ, ਜਤਿੰਦਰ ਝਾੜ ਸਾਹਿਬ ਵਾਲਾ ਹੈ। ਉਧਰਲੇ ਪਾਸੇ ਚਾਰ ਜਾਫੀ ਝਾੜ ਸਾਹਿਬ ਦੀ ਟੀਮ ਦੇ ਤਿਆਰ ਬਰ ਤਿਆਰ ਨੇ। ਕਿਹੜਾ ਨੌਜਵਾਨ ਜੱਫਾ ਲਾਵੇਗਾ? ਹੈਪੀ ਦੀ ਟੀਮ ਹੈ, ਗੋਲ ਦੀ ਟੀਮ ਹੈ, ਕਹਿੰਦੇ ਬਲਜੀਤ ਟੋਨੀ ਹੋਰਾਂ ਦੀ ਟੀਮ ਖੇਡ ਰਹੀ ਹੈ, ਕਬੱਡੀ ਪੈ ਰਹੀ ਹੈ। ਲਓ ਸਾਹਮਣੇ ਜਤਿੰਦਰ ਸਿੰਘ ਮੁਕਾਬਲਾ ਕਰਦਾ ਹੋਇਆ। ਸ਼ੌਕਰ ਦੇ ਬਾਦਸ਼ਾਹ ਨੇ ਵੜਵੈਕੋ ਦੇ ਵਾਂਗੂ ਵਾਲ ਰੰਗਵਾਏ ਹੋਏ ਨੇ ਕਿ ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ, ਤਿੰਨ ਰੰਗ ਨਹੀਂ ਲੱਭਣੇ ਬੀਬਾ। ਸੰਦੀਪ ਆ ਗਿਆ ਵਿਦੇਸ਼ਾਂ ਵਾਲਾ ਕਬੱਡੀ ਪਾਉਣ ਦੇ ਲਈ। ਜਦੋਂ ਤੁਰਦਾ ਤੇ ਧਰਤੀ ਸਾਹ ਭਰਦੀ ਹੈ ਨੌਜਵਾਨ ਦੇ ਜੁੱਸੇ ਦੇ ਨਾਲ। ਉਹ ਕਮਾਇਆ ਹੈ ਜੱਸਾ ਹੈ, ਕੋਠੇ ਕਿੱਡਾ ਗੱਭਰੂ ਹੈ। ਤਾੜੀਆਂ ਮਾਰਦੇ ਇੱਕ ਵਾਰੀ ਇਸ ਨੌਜਵਾਨ ਦੀ ਰੇਡ ਦੇ ਲਈ। ਇਹ ਤੁਹਾਡੇ ਜ਼ਿਲ੍ਹੇ ਦਾ ਮਾਣ ਹੈ, ਇਹ ਫਤਿਹਗੜ੍ਹ ਸਾਹਿਬ ਦਾ ਮਾਣ ਹੈ। ਕਬੱਡੀ ਪੈ ਰਹੀ ਹੈ, ਮੰਡੀਆਂ ਪਿੰਡ ਹੈ, ਜਾਫੀ ਚਾਰ ਤਿਆਰ ਬਰ ਤਿਆਰ ਨੇ। ਸੁਰਿੰਦਰ ਲੱਲੂ ਵੀ ਲੱਗਿਆ ਹੋਇਆ ਕੰਨੀ ਦੇ ਉੱਤੇ, ਭਾਸੋਂ ਵਾਲਾ ਉਹ ਕਰਨੀ ਉਭਾ ਵਾਲੀ ਹੈ। ਮੁਕਾਬਲਾ ਹੋ ਗਿਆ, ਸੰਦੀਪ ਦੀ ਰੇਡ ਪਈ ਹੋਈ ਹੈ। ਆਹ ਸੰਦੀਪ, ਆਹ ਸੰਦੀਪ, ਆਹ ਸੰਦੀਪ, ਆਹ ਮੇਰੇ ਬੱਲੇ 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 ਬੱਲੇ, ਓ ਸ਼ਾਬੜੇ ਵਾਹ। ਉਹ ਬਾਈ ਜਿਹਨੂੰ ਜਿਹਨੂੰ ਸਵਾਦ ਆਇਆ ਤਾੜੀਆਂ ਮਾਰ ਕੇ ਦੱਸੋ ਇੱਕ ਵਾਰੀ। ਕਿਆ ਬਾਤ ਹੈ। ਹੁਣ ਪੜਾਕੇ ਪੈਣਗੇ, ਹੁਣ ਗੋਗਿਆ ਪੜਾਕੇ ਪੈਣਗੇ ਭੱਲ ਮਾਜਰੇ ਦੇ ਖੇਡ ਮੈਦਾਨ ਦੇ ਵਿੱਚ। ਕਬੱਡੀ ਪੈ ਰਹੀ ਹੈ, ਵੜੈਚਾ ਵਾਲਾ ਹਰਿੰਦਰ ਆ ਗਿਆ ਕਬੱਡੀ ਪਾਉਣ ਦੇ ਲਈ। ਇਹ ਵੀ ਮੰਨਿਆ ਪਰਮੰਨਿਆ ਖਿਡਾਰੀ ਤੁਹਾਡੇ ਇਲਾਕੇ ਦਾ। ਲਓ ਸਾਹਮਣੇ ਇਹ ਗੰਜਾ ਗੰਜਾ ਕੌਣ ਭਾਬੀ ਦੀਵਾ ਜਗਾ, ਤੇਰੇ ਮੰਜੇ ਥੱਲੇ ਕੌਣ ਭਾਬੀ ਦੀਵਾ ਜਗਾ। ਇਧਰਲੇ ਪਾਸੇ ਢੇਲਪੁਰੀਆ ਕਾਲਾ ਹੈ, ਪਰ ਨੰਬਰ ਆਪਾਂ ਵੇਖਦੇ ਵੀ ਰੇਡਰ ਦੇ ਹਿੱਸੇ ਜਾ ਰਿਹਾ ਹੈ। ਹਰਿੰਦਰ ਪੁਆਇੰਟ ਲੈ ਕੇ ਆ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਜੋਗੀ ਅੱਗੇ ਵੱਲ ਵੱਧਦਾ ਹੋਇਆ।
ਆਓ ਸਾਹਮਣੇ ਜੋਗੀ ਕਬੱਡੀ ਪਾ ਰਿਹਾ ਮੇਰੇ ਵੀਰੋ, ਝਾੜ ਸਾਹਿਬ ਦੀ ਧਰਤੀ ਦਾ ਜੋਗੀ ਕਬੱਡੀ ਪਾ ਰਿਹਾ। ਜਾਫੀ ਚਾਰ ਨੇ, ਔਰ ਚਾਰਾਂ ਦੇ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਊ? ਮੰਡੀਆਂ ਪਿੰਡ ਹੈ ਜਾਂ ਲੱਲੂ ਜਾਂ ਫਿਰ ਤਰਨੀ। ਆਓ ਸਾਹਮਣੇ ਪਈ ਹੋਈ ਰੇਡ, ਬੱਲੇ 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 ਬੱਲੇ, ਕਮਾਲ ਕਮਾਲ। ਇਹ ਆ ਭਾਸੋ ਵਾਲਾ ਲੱਲੂ ਮੇਰੇ ਮਿੱਤਰੋ ਟਰਾਈ ਕਰ ਰਿਹਾ ਹੈ, ਪਰ ਨੰਬਰ ਕਹਿੰਦੇ ਜੋਗੀ ਆਪਣੀ ਟੀਮ ਦੇ ਲਈ ਜੋੜ ਰਿਹਾ ਹੈ। ਔਰ ਸਾਹਮਣੇ ਮੰਡੀਆਂ ਵਾਲਾ ਜੱਜ ਆ ਗਿਆ। ਉਸਤਾਦ ਜੀ ਕਰ ਦੋ ਗੱਲ।
ਮੰਡੀਆਂ ਵਾਲਾ ਜੱਜ ਆ ਗਿਆ ਕਬੱਡੀ ਪਾਉਣ ਦੇ ਲਈ। ਕਿ ਜੱਜ ਪੂਰੇ ਮੁੱਕਰੀ ਨਾ, ਮੁੱਲ ਪਿਆਰ ਦਾ ਮੋੜ ਦੂ ਜੱਜ ਦੀ, ਜੱਟ ਦੀ। ਇਹ ਆ ਕਹਿੰਦੇ ਮੰਡੀਆਂ ਵਾਲਾ ਗੁਰਦੀਪ ਸਿੰਘ ਜੱਜ ਕਹਿੰਦੀ ਹੈ ਦੁਨੀਆ। ਜਤਿੰਦਰ ਦੇ ਨਾਲ ਮੁਕਾਬਲਾ ਹੋਇਆ ਹੋਇਆ ਹੈ। ਉਧਰਲੇ ਪਾਸੇ ਇਹ ਆ ਪ- ਬਗਲ ਭਰ ਕੇ ਜੱਫੇ ਲਾਉਣ ਵਾਲਾ ਨੌਜਵਾਨ ਜਤਿੰਦਰ ਇਸੇ ਸਾਲ ਕੈਨੇਡਾ ਦੀਆਂ ਖੇਡ ਗਰਾਊਂਡਾਂ ਵਿੱਚ ਖੇਡਿਆ ਹੈ। ਜਤਿੰਦਰ ਨੇ ਜੱਫਾ ਲਾ ਕੇ ਵਾਅਦਾ ਵਾਅਦਾ ਕਰਵਾ ਦਿੱਤੀ ਹੈ। ਝਾੜ ਸਾਹਿਬ ਦੀ ਧਰਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ, ਉੱਨੀ ਸੌ ਨੜਿੰਨਵੇਂ ਦੇ ਵਰਲਡ ਕੱਪ ਦਾ ਬੈਸਟ ਰੇਡਰ ਜਾਫੀ ਕਹਿੰਦੇ ਸੁਖਵਿੰਦਰ ਸਿੰਘ ਫਿੰਡੀ, ਇਹ ਫਿੰਡੀ ਦੇ ਪਿੰਡ ਦਾ ਨੌਜਵਾਨ ਜਸਦੇਵ ਗੋਲੇ ਦੇ ਪਿੰਡ ਦਾ ਇਸ ਸਮੇਂ ਸੁੱਖੀ ਕਬੱਡੀ ਪਾ ਰਿਹਾ ਹੈ।
ਆਓ ਸਾਹਮਣੇ ਸੁੱਖੀ ਦੀ ਰੇਡ, ਪਰ ਉੱਭਾ ਲਈ ਕਰਨੀ, ਪਰ ਨੰਬਰ ਜਿਹੜਾ ਮੇਰੇ ਵੀਰੋ ਧਾਵੀ ਦੇ ਲਈ ਜਾ ਜੁੜਿਆ। ਬਿੱਲੂ ਆ ਗਿਆ, ਮੰਡੀਆਂ ਪਿੰਡਾਂ ਮੇਰੇ ਵੀਰੋ, ਰੋਣਾ ਸਾਹਿਬ ਦਾ ਲੱਕ ਹੈ।
ਦੋ ਜੱਫੇ ਉਧਰ ਐਲਾਨ ਹੋਣੇ ਸ਼ੁਰੂ ਹੋ ਗਏ ਨੇ। ਜਿਹੜਾ ਵੀ ਜਾਫੀ ਦੋਨੋਂ ਪਾਸੋਂ ਦੋ ਜੱਫੇ ਲਗਾਤਾਰ ਲਾਊਗਾ, ਤਲਵਿੰਦਰ ਸਿੰਘ ਭੱਲ ਮਾਜਰਾ ਕੈਨੇਡਾ, ਸਿਮਰਨਜੀਤ ਸਿੰਘ ਭੱਲ ਮਾਜਰਾ ਖੁੱਬਰ ਪਰਿਵਾਰ ਕੈਨੇਡਾ, ਬਾਬੇ ਅਮਰ ਸਿੰਘ ਦੇ ਪੋਤਰਿਆਂ ਵੱਲੋਂ ਪੰਜ ਪੰਜ ਸੌ ਰੁਪਏ ਦਿੱਤਾ ਜਾਵੇਗਾ। ਦੋਨੋਂ ਪਾਸੇ ਜਿਹੜੇ ਜਾਫੀ ਦੋ ਦੋ ਜੱਫੇ ਲਾਉਣਗੇ, ਵੱਡੇ ਐਲਾਨ ਹੋਣ ਜਾ ਰਹੇ ਨੇ। ਸਾਡੇ ਬਲਜਿੰਦਰ ਸਿੰਘ ਜੀ ਭੱਲ ਮਾਜਰਾ, ਜਿਹੜੇ ਨੋਟਾਂ ਦੇ ਮੀਂਹ ਵਰਾਉਂਦੇ ਨੇ ਕੈਨੇਡਾ ਦੇ ਖੇਡ ਗਰਾਊਂਡਾਂ ਵਿੱਚ ਡਾਲਰ ਤੇ ਪੰਜਾਬ ਦੇ ਵਿੱਚ ਨੋਟਾਂ ਦਾ ਮੀਂਹ ਵਰਾਉਣ ਵਾਲੀਆਂ ਸ਼ਖਸੀਅਤਾਂ ਨੇ, ਉਹਨਾਂ ਨੇ ਕਹਿ ਦਿੱਤਾ ਵੀ ਹੁਣ ਜਿੰਨੇ ਮੈਚ ਹੋਣਗੇ, ਸਾਰੇ ਮੈਚਾਂ ਦੇ ਵਿੱਚ ਨੋਟਾਂ ਦਾ ਮੀਂਹ ਵਰੂਗਾ ਖੁੱਬੜ ਪਰਿਵਾਰ ਵੱਲੋਂ, ਜਥੇਦਾਰ ਪ੍ਰੀਤਮ ਸਿੰਘ ਦੇ ਪਰਿਵਾਰ ਵੱਲੋਂ, ਬਾਬੇ ਅਮਰ ਸਿੰਘ ਦੇ ਪਰਿਵਾਰ ਵੱਲੋਂ। ਹੁਣ ਇਧਰਲੇ ਪਾਸੇ
ਭਾਦਸੋਂ ਵਾਲਾ ਲੱਲੂ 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 ਲੱਲੂ,
ਲੱਲੂ ਕਰੇ ਕਵੱਲੀਆਂ, ਰਾਮ ਸਿੰਘ ਜੀ, ਰੱਬ ਸਿੱਧੀਆਂ ਪਾਵੇ।
ਰੱਬ ਸਿੱਧੀਆਂ ਪਾਵੇ।
ਇੱਧਰ ਸਾਡਾ ਹੈਲੋ, ਇੱਧਰ ਸਾਡਾ ਵੀਰ ਬਲਵੰਤ ਔਲਖ ਪਿੰਡ ਭਾਦੜੇ ਵਾਲਾ ਪੁੱਜਿਆ, ਜਿਹਦਾ ਡੌਲਾ ਬਹੁਤ ਵੱਡਾ ਡੌਲਾ ਮਿੱਤਰੋ, ਸਤਨਾਮ ਵਰਗਾ ਬਣਨਾ ਚਾਹੁੰਦਾ, ਦਿਲ ਦੇ ਵਿੱਚ ਆਸ ਆ, ਉਮੀਦ ਆ।
ਹਾਂਜੀ ਸਰ।
ਬਲਵੰਤ ਭਾਦੜੇ ਵਾਲਾ ਪੁੱਜ ਗਿਆ ਤੇ ਨਾਲ ਹੀ ਵੀਰ ਸੁਖਰਾਜ ਬਿਰਕ ਪੁੱਜ ਗਿਆ ਸਾਡਾ ਯਾਰ। ਸੋ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਡੇ ਭਰਾਵਾਂ ਨੂੰ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਸਾਡੇ ਵੀਰਾਂ ਦਾ।
ਧੰਨਵਾਦ ਹੈ ਕੁਲਵੀਰ। ਸੇਮ ਸਾਈਜ਼ ਹੈ ਪਤਲੋ ਨੀ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ। ਮੱਟ ਸ਼ੇਰੋਂ ਵਾਲੇ ਨੇ ਲਿਖਿਆ, ਬਲਵੰਤ ਦਾ ਡੌਲਾ ਕਹਿੰਦੇ ਬਹੁਤ ਵੱਡਾ ਹੈ ਤੇ ਸੇਮ ਸਾਈਜ਼ ਹੈ ਪਤਲੋ ਨਹੀਂ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ। ਭਾਦੜੇ ਵਾਲਾ ਪੁੱਜਿਆ, ਬਹੁਤ ਬਹੁਤ ਧੰਨਵਾਦ ਸੁਖਰਾਜ ਹੋਰਾਂ ਦਾ, ਬਲਵੰਤ ਔਲਖ ਹੋਰਾਂ ਦਾ। ਲਓ ਇਧਰਲੇ ਪਾਸੇ ਸੁੱਖੀ, ਇੱਕ ਸੁੱਖੀ ਲੱਖਣ ਕੇ ਪੱਡਾ ਖੇਡ ਕਬੱਡੀ ਵਿੱਚ ਨਾ ਵੱਡਾ, ਦੂਜਾ ਨਾਮ ਹਨੇਰੀ ਦਾ, ਸਿਫਤਾਂ ਚੀਜ਼ਾਂ ਲਿਖ ਗਿਆ ਮੁੰਡਾ ਰਾਜਨ ਹੇੜੀ ਦਾ। ਇੱਕ ਲੱਖਣ ਕੇ ਪੱਡਿਆਂ ਵਾਲਾ ਪ੍ਰਸਿੱਧ ਹੋਇਆ, ਇੱਕ ਝਾੜ ਸਾਹਿਬ ਵਾਲਾ ਪ੍ਰਸਿੱਧ ਹੈ। ਲਓ ਕਬੱਡੀ ਪਾਉਣ ਦੇ ਲਈ ਬਿੱਲੂ ਇਸ ਸਮੇਂ ਮੰਡੀਆਂ ਵਾਲਾ, ਜੱਸਾ ਮੰਡੀਆਂ, ਮਹਿੰਦਰ ਦੁੱਗਰੀ, ਪੰਡਤ ਨਾਰੀ ਕੇ, ਦੇਵੀ ਦਿਆਲ ਕੁੱਬੇ ਦਾ ਤਾਰਾ ਕਲਗਸ਼ਰਾ ਮਾਲ ਮਹਿੰਦਰ ਬਹੁਤ ਵੱਡੇ ਖਿਡਾਰੀ ਹੋਏ ਨੇ ਮਾਲਵੇ ਦੀ ਖੇਡ ਕਬੱਡੀ ਦੇ। ਇਹ ਮੰਡੀਆਂ ਵਾਲੇ ਜੱਸੇ ਦੇ ਪਿੰਡੋਂ।